ਅੱਜ ਅਸੀਂ ਗੱਲ ਕਰਾਂਗੇ ਅਵਚੇਤਨ ਮਨ ਵਿੱਚ ਛੁਪੀ ਹੋਈ ਸ਼ਕਤੀ ਨੂੰ ਕਿਸ ਤਰ੍ਹਾਂ ਪ੍ਰਯੋਗ ਕਰਕੇ ਅਸੀਂ ਆਪਣੀ ਜ਼ਿੰਦਗੀ ਵਿੱਚ ਸ਼ਕਤੀ, ਦੌਲਤ, ਸਿਹਤ, ਖੁਸ਼ੀ ਅਤੇ ਆਨੰਦ ਨੂੰ ਹਾਸਲ ਕਰ ਸਕਦੇ ਹਾਂ। ਤੁਹਾਨੂੰ ਇਸ ਸ਼ਕਤੀ ਨੂੰ ਹਾਸਲ ਕਰਨ ਦੀ ਲੋੜ ਨਹੀਂ ਹੈ, ਇਹ ਤਾਂ ਤੁਹਾਡੇ ਵਿੱਚ ਪਹਿਲਾਂ ਤੋਂ ਹੀ ਹੈ। ਬਹਰਹਾਲ, ਤੁਹਾਨੂੰ ਇਹ ਸਿੱਖਣਾ ਹੋਏਗਾ ਕਿ ਇਸ ਨੂੰ ਇਸਤੇਮਾਲ ਕਿਵੇਂ ਕੀਤਾ ਜਾਂਦਾ ਹੈ। ਇਸ ਨੂੰ ਇਸਤੇਮਾਲ ਕਰਨ ਲਈ ਇਹ ਸਮਝਣਾ ਵੀ ਜ਼ਰੂਰੀ ਹੋਏਗਾ ਤਾਂ ਕਿ ਅਸੀਂ ਆਪਣੇ ਜੀਵਨ ਦੇ ਸਾਰੇ ਪਹਿਲੂਆਂ ਵਿੱਚ ਇਸ ਦਾ ਪ੍ਰਯੋਗ ਕਰ ਸਕੀਏ। ਤੁਸੀਂ ਇਸ ਸ਼ਕਤੀ ਨੂੰ ਪ੍ਰਯੋਗ ਕਰਕੇ ਇੱਕ ਨਵਾਂ ਪ੍ਰਕਾਸ਼ ਪਾ ਸਕਦੇ ਹੋ, ਇਸ ਨਾਲ ਨਵੀਂ ਸ਼ਕਤੀ ਉਤਪੰਨ ਕਰ ਸਕਦੇ ਹੋ, ਜਿਸ ਦੀ ਬਦੌਲਤ ਤੁਸੀਂ ਆਪਣੀਆਂ ਸਾਰੀਆਂ ਆਸ਼ਾਵਾਂ ਅਤੇ ਸੁਪਨਿਆਂ ਨੂੰ ਸਾਕਾਰ ਕਰ ਸਕਦੇ ਹੋ। ਇਸੇ ਵਕਤ ਫੈਸਲਾ ਕਰ ਲਓ ਕਿ ਤੁਸੀਂ ਆਪਣੇ ਜੀਵਨ ਨੂੰ ਪਹਿਲਾਂ ਨਾਲੋਂ ਜ਼ਿਆਦਾ ਵਿਆਪਕ, ਮਹਾਨ, ਸਮਰਿੱਧ ਅਤੇ ਸ਼ਾਨਦਾਰ ਬਣਾਉਣਾ ਹੈ। ਇਸ ਦੇ ਨਾਲ ਹੀ ਤੁਹਾਡੇ ਅਵਚੇਤਨ ਮਨ ਦੀ ਡੂੰਘਿਆਈ ਵਿੱਚ ਸਾਰੀਆਂ ਲੋੜੀਂਦੀਆਂ ਚੀਜ਼ਾਂ ਬਾਰੇ ਅਸੀਮ ਗਿਆਨ, ਸ਼ਕਤੀ ਅਤੇ ਅਪੂਰਤੀ ਦਾ ਭੰਡਾਰ ਹੈ। ਤੁਹਾਡਾ ਅਵਚੇਤਨ ਮਨ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਤੁਸੀਂ ਇਸ ਨੂੰ ਵਿਕਸਿਤ ਕਰੋ। ਜੇਕਰ ਤੁਸੀਂ ਆਪਣੇ ਅਵਚੇਤਨ ਮਨ ਦੀ ਸਮਰੱਥਾ ਨੂੰ ਪਛਾਣ ਲਓ ਤਾਂ ਤੁਹਾਡੀ ਆਸਾਂ ਬਾਹਰੀ ਜਗਤ ਵਿੱਚ ਸਾਕਾਰ ਹੋ ਸਕਦੀ ਹੈ। ਜੇਕਰ ਤੁਸੀਂ ਖੁੱਲ੍ਹੇ ਦਿਮਾਗ ਦੇ ਅਤੇ ਗ੍ਰਹਿਣਸ਼ੀਲ ਹੋ ਤਾਂ ਤੁਹਾਡੇ ਅਵਚੇਤਨ ਮਨ ਵਿੱਚ ਮੌਜੂਦ ਅਸੀਮ ਗਿਆਨ ਤੁਹਾਨੂੰ ਹਰ ਉਹ ਚੀਜ਼ ਦੱਸ ਸਕਦਾ ਹੈ ਜਿਸ ਦੀ ਤੁਹਾਨੂੰ ਕਦੇ ਵੀ ਕਿਤੇ ਵੀ ਲੋੜ ਹੋਵੇ। ਤੁਸੀਂ ਇੱਕ ਨਵਾਂ ਵਿਚਾਰ ਪਾ ਸਕਦੇ ਹੋ, ਨਵੀਂ ਕਾਢ ਕੱਢ ਸਕਦੇ ਹੋ, ਅਵਿਸ਼ਕਾਰ ਕਰ ਸਕਦੇ ਹੋ, ਨਵੀਂ ਕਲਾਕ੍ਰਿਤੀਆਂ ਬਣਾ ਸਕਦੇ ਹੋ। ਤੁਹਾਡੇ ਅਵਚੇਤਨ ਮਨ ਦਾ ਅਸੀਮ ਗਿਆਨ ਤੁਹਾਨੂੰ ਹੈਰਾਨੀਜਨਕ ਨਵੀਆਂ ਜਾਣਕਾਰੀਆਂ ਦੇ ਸਕਦਾ ਹੈ। ਇਸ ਨੂੰ ਦੁਨੀਆ ਦੇ ਸਾਹਮਣੇ ਪ੍ਰਗਟ ਹੋਣ ਦਿਓ। ਇਹ ਤੁਹਾਡੇ ਜੀਵਨ ਵਿੱਚ ਆਦਰਸ਼ ਅਭਿਵਿਅਕਤੀ ਅਤੇ ਸਹੀ ਜਗ੍ਹਾ ਦਾ ਰਾਹ ਖੋਲ੍ਹ ਦੇਵੇਗਾ। ਅਵਚੇਤਨ ਮਨ ਦੀ ਬੁੱਧੀਮਾਨੀ ਨਾਲ ਤੁਸੀਂ ਆਦਰਸ਼ ਜੀਵਨ ਸਾਥੀ ਨੂੰ ਆਕਰਸ਼ਿਤ ਕਰ ਸਕਦੇ ਹੋ, ਸਹੀ ਬਿਜ਼ਨਸ ਪਾਰਟਨਰ ਜਾਂ ਸਹਿਯੋਗੀ ਨੂੰ ਵੀ। ਇਹ ਤੁਹਾਨੂੰ ਦੌਲਤਮੰਦ ਬਣਨ ਦਾ ਰਾਹ ਦੱਸ ਸਕਦੀ ਹੈ। ਇਹ ਤੁਹਾਨੂੰ ਵਿੱਤੀ ਤੌਰ ਤੇ ਆਜ਼ਾਦ ਬਣਾ ਸਕਦੀ ਹੈ ਤਾਂ ਜੋ ਤੁਸੀਂ ਆਪਣੀ ਦਿਲੀ ਇੱਛਾ ਅਨੁਸਾਰ ਬਣੋ, ਕਰੋ ਅਤੇ ਰਹੋ। ਵਿਚਾਰ, ਭਾਵਨਾ, ਸ਼ਕਤੀ, ਪ੍ਰਕਾਸ਼, ਪ੍ਰੇਮ ਅਤੇ ਸੁੰਦਰਤਾ ਦੇ ਇਸ ਆਂਤਰਿਕ ਜਗਤ ਨੂੰ ਲੱਭਣਾ ਤੁਹਾਡੀ ਬੁਨਿਆਦੀ ਅਧਿਕਾਰ ਹੈ।
ਇਹ ਸ਼ਕਤੀਆਂ ਅਦ੍ਰਿਸ਼ ਹਨ, ਲੇਕਿਨ ਬਹੁਤ ਸ਼ਕਤੀਸ਼ਾਲੀ ਹਨ। ਤੁਹਾਡੇ ਅਵਚੇਤਨ ਮਨ ਵਿੱਚ ਹਰ ਸਮੱਸਿਆ ਦਾ ਸਮਾਧਾਨ ਅਤੇ ਹਰ ਨਤੀਜੇ ਦਾ ਕਾਰਨ ਹੁੰਦਾ ਹੈ। ਜਦੋਂ ਤੁਸੀਂ ਇਹਨਾਂ ਛੁਪੀਆਂ ਹੋਈਆਂ ਸ਼ਕਤੀਆਂ ਦਾ ਪ੍ਰਯੋਗ ਕਰਨਾ ਸਿੱਖ ਲਵੋਗੇ, ਤਾਂ ਤੁਹਾਨੂੰ ਸੁਰੱਖਿਆ, ਖੁਸ਼ੀ ਅਤੇ ਨਿਯੰਤਰਣ ਵਧਾਉਣ ਵਾਸਤੇ ਲੋੜੀਂਦੀ ਸ਼ਕਤੀ ਅਤੇ ਬੁੱਧੀਮਾਨੀ ਮਿਲ ਜਾਵੇਗੀ। ਤੁਸੀਂ ਬਸ ਇਹ ਯਾਦ ਰੱਖਣਾ ਹੈ ਕਿ ਇਹ ਖਜ਼ਾਨਾ ਤੁਹਾਡੇ ਅੰਦਰ ਹੈ। ਆਪਣੀ ਦਿਲੀ ਇੱਛਾ ਦਾ ਜਵਾਬ ਅੰਦਰੋਂ ਹੀ ਖੋਜੋ। ਸਾਰੇ ਯੁੱਗਾਂ ਦੇ ਮਹਾਨ ਵਿਅਕਤੀਆਂ ਦਾ ਮਹਾਨ ਰਹੱਸ ਇਹ ਸੀ ਕਿ ਉਹ ਉਹਨਾਂ ਵਿੱਚ ਆਪਣੇ ਅਵਚੇਤਨ ਮਨ ਦੀ ਸ਼ਕਤੀਆਂ ਨਾਲ ਸੰਪਰਕ ਕਰਨ ਅਤੇ ਉਹਨਾਂ ਨੂੰ ਮੁਕਤ ਕਰਨ ਦੀ ਯੋਗਤਾ ਸੀ। ਤੁਸੀਂ ਵੀ ਇੰਜ ਕਰ ਸਕਦੇ ਹੋ। ਹੁਣ ਆਪਾਂ ਦੇਖਦੇ ਹਾਂ ਕਿ ਜੇਕਰ ਅਸੀਂ ਆਪਣੇ ਅਵਚੇਤਨ ਮਨ ਨੂੰ ਸੌਣ ਵਕਤ ਇਹ ਕਹਿ ਕੇ ਸੌਂਦੇ ਹਾਂ ਕਿ ਮੈਂ ਸਵੇਰੇ 6 ਵਜੇ ਉੱਠਣਾ ਹੈ, ਤਾਂ ਉਹ ਤੁਹਾਨੂੰ ਠੀਕ ਸਮੇਂ ਤੇ ਜਗਾ ਦਿੰਦਾ ਹੈ। ਤੁਹਾਡਾ ਅਵਚੇਤਨ ਮਨ ਤੁਹਾਡੇ ਸਰੀਰ ਦਾ ਨਿਰਮਾਤਾ ਹੈ ਅਤੇ ਤੁਹਾਡਾ ਉਪਚਾਰ ਵੀ ਕਰ ਸਕਦਾ ਹੈ। ਹਰ ਰਾਤ ਵਧੀਆ ਸਿਹਤ ਦੇ ਵਿਚਾਰਾਂ ਨਾਲ ਸੌਂ ਜਾਓ। ਤੁਹਾਡਾ ਵਫਾਦਾਰ ਸੇਵਕ ਭਾਵ ਅਵਚੇਤਨ ਮਨ ਤੁਹਾਡੇ ਆਦੇਸ਼ ਦੀ ਪਾਲਣਾ ਕਰਦਾ ਤੁਹਾਨੂੰ ਸਿਹਤਮੰਦ ਬਣਾਉਣ ਵੱਲ ਕੰਮ ਕਰਨ ਲੱਗੇਗਾ। ਹਰ ਵਿਚਾਰ ਇੱਕ ਕਾਰਨ ਹੈ ਅਤੇ ਹਰ ਪਰਿਸਥਿਤੀ ਦਾ ਇੱਕ ਨਤੀਜਾ ਹੈ। ਜੇਕਰ ਤੁਸੀਂ ਪੁਸਤਕ ਲਿਖਣਾ ਚਾਹੁੰਦੇ ਹੋ, ਵਧੀਆ ਨਾਟਕ ਲਿਖਣਾ ਚਾਹੁੰਦੇ ਹੋ, ਆਪਣੇ ਸਰੋਤਿਆਂ ਦੇ ਸਾਹਮਣੇ ਵਧੀਆ ਭਾਸ਼ਣ ਦੇਣਾ ਚਾਹੁੰਦੇ ਹੋ, ਤਾਂ ਇਹ ਵਿਚਾਰ ਭਾਵਨਾ ਅਤੇ ਪ੍ਰੇਮ ਨਾਲ ਆਪਣੇ ਅਵਚੇਤਨ ਮਨ ਤੱਕ ਪਹੁੰਚਾ ਦਿਓ। ਉਹ ਇਸ ਉੱਤੇ ਇਸੇ ਦੇ ਅਨੁਰੂਪ ਪ੍ਰਤੀਕਿਰਿਆ ਕਰੇਗਾ। ਜਿਸ ਤਰ੍ਹਾਂ ਤੁਸੀਂ ਜਹਾਜ਼ ਦੇ ਕਪਤਾਨ ਵਾਂਗੂ ਕੰਮ ਕਰੋਗੇ, ਤੁਹਾਨੂੰ ਸਹੀ ਨਿਰਦੇਸ਼ ਦੇਣੇ ਹੋਣਗੇ, ਨਹੀਂ ਤਾਂ ਜਹਾਜ਼ ਦੁਰਘਟਨਾਗ੍ਰਸਤ ਹੋ ਜਾਵੇਗਾ। ਇਸੇ ਤਰ੍ਹਾਂ ਤੁਹਾਨੂੰ ਆਪਣੇ ਅਵਚੇਤਨ ਮਨ ਨੂੰ ਵੀ ਸਹੀ ਆਦੇਸ਼ ਦੇਣੇ ਪੈਣਗੇ, ਜਿਹੜੇ ਤੁਹਾਡੇ ਸਾਰੇ ਅਨੁਭਵਾਂ ਨੂੰ ਕਾਬੂ ਕਰਦਾ ਹੈ। ਇਸੇ ਤਰ੍ਹਾਂ ਦੇ ਵਾਕਾਂ ਦਾ ਪ੍ਰਯੋਗ ਕਦੇ ਨਾ ਕਰੋ, "ਮੇਰੇ ਕੋਲ ਇਸ ਦੇ ਲਈ ਪੈਸੇ ਨਹੀਂ" ਜਾਂ "ਮੈਂ ਇਹ ਕੰਮ ਨਹੀਂ ਕਰ ਸਕਦਾ।" ਤੁਸੀਂ ਜੋ ਸੋਚਦੇ ਹੋ, ਤੁਹਾਡਾ ਅਵਚੇਤਨ ਮਨ ਉਸੇ ਗੱਲ ਨੂੰ ਸੱਚ ਮੰਨ ਲੈਂਦਾ ਹੈ। ਉਹ ਇਹ ਸੁਨਿਸ਼ਚਿਤ ਕਰਦਾ ਹੈ ਕਿ ਤੁਹਾਡੇ ਕੋਲ ਕਦੇ ਪੈਸੇ ਨਹੀਂ ਰਹਿਣ ਜਾਂ ਉਹ ਕੰਮ ਨੂੰ ਕਰਨ ਦੀ ਸਮਰੱਥਾ ਨਾ ਰਹੇ, ਜਿਹੜੀ ਕਿ ਤੁਸੀਂ ਕਰਨਾ ਚਾਹੁੰਦੇ ਹੋ। ਉਸ ਦੀ ਬਜਾਏ ਦ੍ਰਿੜਤਾ ਨਾਲ ਕਹੋ, "ਮੈਂ ਆਪਣੇ ਅਵਚੇਤਨ ਮਨ ਦੀ ਸ਼ਕਤੀ ਨਾਲ ਸਾਰੇ ਕੰਮ ਕਰ ਸਕਦਾ ਹਾਂ।" ਜੀਵਨ ਦਾ ਨਿਯਮ ਵਿਸ਼ਵਾਸ ਹੈ। ਵਿਸ਼ਵਾਸ ਤੁਹਾਡੇ ਮਸਤਿਸ਼ਕ ਦਾ ਇੱਕ ਵਿਚਾਰ ਹੈ। ਉਹਨਾਂ ਚੀਜ਼ਾਂ ਵਿੱਚ ਵਿਸ਼ਵਾਸ ਨਾ ਕਰੋ ਜਿਹੜੀਆਂ ਤੁਹਾਨੂੰ ਨੁਕਸਾਨ ਜਾਂ ਸੱਟ ਪਹੁੰਚਾਉਣ। ਆਪਣੇ ਅਵਚੇਤਨ ਮਨ ਦੀ ਸ਼ਕਤੀਆਂ ਵਿੱਚ ਵਿਸ਼ਵਾਸ ਕਰੋ। ਇਹ ਵਿਸ਼ਵਾਸ ਰੱਖੋ ਕਿ ਉਹ ਤੁਹਾਡਾ ਉਪਚਾਰ ਕਰਨਗੀਆਂ, ਪ੍ਰੇਰਿਤ ਕਰਨਗੀਆਂ, ਸ਼ਕਤੀਸ਼ਾਲੀ ਅਤੇ ਸਮਰਿੱਧ ਬਣਾਉਣਗੀਆਂ। ਤੁਹਾਡੇ ਵਿਸ਼ਵਾਸ ਦੇ ਅਨੁਰੂਪ ਹੀ ਤੁਹਾਨੂੰ ਨਤੀਜਾ ਮਿਲੇਗਾ।
ਆਪਣੇ ਵਿਚਾਰਾਂ ਨੂੰ ਬਦਲ ਲਓ, ਤੁਹਾਡੀ ਤਕਦੀਰ ਆਪਣੇ ਆਪ ਬਦਲ ਜਾਏਗੀ। ਧੰਨਵਾਦ। ਬਾਕੀ ਦੀ ਗੱਲ ਆਪਾਂ ਕੱਲ੍ਹ ਕਰਾਂਗੇ।